ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆਂ ਮਨਦੀਪ ਕੌਰ। ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਸ਼ਾਮਾਂ ਦੇ ਵੱਜ ਗਏ ਕਿੰਨੇ?
6:30 ਲੱਗਦੇ।
6:30 ਦਾ ਟਾਈਮ ਹੋ ਗਿਆ ਸ਼ਾਮ ਦਾ। ਸੂਟ ਮੈਂ ਸੀ ਲਿਆ ਵਾ ਕਰਮਜੀਤ ਦਾ ਤੇ ਕਰਮਜੀਤ ਨੇ ਪਾ ਵੀ ਲਿਆ। ਕਰਮਜੀਤ, ਵਿਖਾਈਂ ਸੂਟ। ਆਹ ਕਰਮਜੀਤ ਦਾ ਸੂਟ ਆ, ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਾ। ਪ੍ਰੈਸ ਵੀ ਨਹੀਂ ਕੀਤਾ ਸੀ, ਏਦਾਂ ਹੀ ਪਾ ਲਿਆ ਚਾਅ ਚ ਹੀ। ਸੀਪ ਗਿਆ ਵਾ। ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਾ। ਤੇ ਨਾ ਮੌਸਮ ਠੰਡਾ ਹੋ ਗਿਆ, ਬਹੁਤ ਸੋਹਣਾ ਮੌਸਮ ਹੋ ਗਿਆ ਵਾ। ਬਾਰਿਸ਼ ਵੀ ਪੈ ਗਈ ਆ ਤੇ ਬੱਦਲ ਵੀ ਹੋਏ ਆ। ਉਹਦੇ ਕਰਕੇ ਨਾ ਥੋੜ੍ਹੀ ਦੇਰ ਹੀ ਏਸੀ ਚੱਲ ਜੇ ਨਾ, ਭਾਵੇਂ 28 ਤੇ ਹੀ ਏਸੀ ਚਲਾਉਣ ਡਏ ਨਾ, 28 ਤੇ ਹੀ ਠੰਡ ਲੱਗਣ ਡੈ ਪਈ ਆ। ਤੇ ਆਹ ਬੈੱਡ ਸ਼ੀਟ ਨਾ ਮੈਂ ਉੱਤੇ ਲੈ ਕੇ ਦੁਪਹਿਰੇ ਤੇ ਸੌਂ ਗਈ, ਨਿੱਘ ਜਿਹਾ ਆ ਗਿਆ ਜਿਹਦਾ। ਏਸੀ ਬੰਦ ਕੀਤਾ ਤਾਂ ਵੀ ਠੰਡ ਹੀ ਲੱਗੀ ਜਾਣ ਡਈ। ਹੁਣ ਮੈਂ ਆਹ ਜਿਹੜਾ ਸਮਾਨ ਵਾ, ਇੱਕ ਨਾ ਮਸ਼ੀਨ ਤੇ ਮੇਰੀ ਇੱਥੇ ਪਈ ਰਹਿਣੀ, ਹਜੇ ਮੈਂ ਆਪਣਾ ਸੂਟ ਕੱਟਣਾ ਵਾ। ਤੇ ਬਾਕੀ ਦਾ ਸਮਾਨ ਜਿਹੜਾ ਉਹ ਮੈਂ ਸਮੇਟ ਲੈਨੀ ਆ ਸਾਰਾ। ਤੇ ਇੱਕ ਮੈਂ ਸੂਟ ਸੀ ਲਿਆ ਵਾ, ਮੈਂ ਲੱਗੀ ਸੀ 5 ਵਜੇ, ਮੈਂ ਲੱਗ ਗਈ ਸੀ ਨਾ, 5 ਵਜੇ ਮੈਂ ਲੱਗੀ ਸੂਟ ਸੀਣ ਤੇ 6, 6:30 ਵਜੇ ਮੈਂ ਸੂਟ ਕੰਪਲੀਟ ਕਰਕੇ ਉਹ ਕੁੜੀ ਦੇ ਗਲ ਪਵਾ ਵੀ ਦਿੱਤਾ ਵਾ। ਇੰਨੀ ਸੋਹਣੀ ਆ ਮੈਂ। ਰੀਲਾਂ ਵਾਲੇ ਡੱਬੇ, ਰੀਲਾਂ ਵਾਲੇ ਡੱਬੇ ਉੱਥੇ ਪਾਇਆ।
ਉੱਥੇ ਰੱਖ।
ਹਾਂ, ਰੱਖਿਆ, ਆ ਲੈ ਫੜ। ਜਦੋਂ ਸੂਟ ਸੀਵਾਂਗੇ ਉਦੋਂ ਲਿਆਵਾਂਗੇ ਕਿ ਪਹਿਲਾਂ ਜ਼ਰੂਰੀ ਖਲਾਰਾ ਪਾਉਣਾ ਵਾ। ਹਾਏ, ਮੈਂ ਉਹ ਸੂਟ ਇਹਦਾ ਕੱਟਣ ਵਾਲਾ ਪਿਆ, ਫਰੋਕ ਸੂਟ ਬਣਾਉਣਾ। ਤੇ ਪਰਸੋਂ ਤੋਂ ਲੈ ਕੇ ਤੇ ਮੈਂ ਕੱਲ੍ਹ ਤੋਂ ਸੱਚ, ਕੱਲ੍ਹ ਤੋਂ ਲੈ ਕੇ ਤੇ ਅੱਜ ਇਹ ਮੈਂ ਤਿੰਨ ਸੂਟ ਸੀ ਲਏ ਆ। ਮੈਂ ਛੇਤੀ ਛੇਤੀ ਸੀਣ ਡਈ ਕਿਉਂਕਿ ਮੈਂ ਵੀ ਕਿਤੇ ਜਾਣ ਵਾਲੀ ਆ ਤੇ ਛੁੱਟੀਆਂ ਖਤਮ ਹੋ ਗਈਆਂ ਵਾ। ਆਪਾਂ ਕਿਤੇ ਗਏ ਨਹੀਂ, ਅਸੀਂ ਵੀ ਚੱਲ ਜਾਂਗੇ ਕਿਤੇ ਘੁੰਮਣ ਫਿਰਨ ਵਾਸਤੇ। ਤੇ ਦੂਰ ਦਾ ਟੂਰ ਆ। ਅਸੀਂ ਕਿਹਾ ਚਲੋ ਅਸੀਂ ਵੀ, ਇਹਨਾਂ ਦੀਆਂ ਛੁੱਟੀਆਂ ਬਸ ਖਤਮ ਹੋਣ ਵਾਲੀਆਂ, ਇਹਨਾਂ ਚੱਲ ਜਾਣਾ ਵਾ। ਇਹ ਜਾ ਕੇ ਆਉਣਗੇ, ਫੇਰ ਚੱਲ ਜਾਣਗੇ ਤੇ ਫਿਰ ਮੈਂ ਵੀ ਚੱਲ ਜਾਣਾ ਵਾ। ਤੇ ਨਾ ਆਪ ਸੂਟ ਸੀਣ ਦਾ ਇਹ ਫਾਇਦਾ ਹੋ ਗਿਆ ਵਾ ਕਿ ਆਹ ਵੇਖੋ, ਇੱਕ ਸ਼ਰਟ ਪੂਰੀ ਦਾ ਕੱਪੜਾ ਬਚ ਗਿਆ ਵਾ ਮੇਰੇ ਸੂਟ ਚੋਂ। ਤੇ ਆਹ ਮੈਡਮ ਦਾ ਸੂਟ ਆ, ਇਹ ਸਵੇਰੇ ਕੱਟਣਾ, ਹੁਣ ਨਹੀਂ ਕੱਟਣਾ, ਫਰੋਕ ਸੂਟ ਬਣਾਉਣਾ ਵਾ। ਤੇ ਕਰਮਜੀਤ ਆ ਵੀ ਉੱਧਰ ਰੱਖਿਆ। ਤੇ ਹੁਣ ਮੈਂ ਕੱਟਣਾ ਆਪਣਾ ਸੂਟ, ਉਹ ਤੁਹਾਨੂੰ ਮੈਂ ਵਿਖਾਉਣੀ ਆ। ਇੱਕ ਵਾਰ ਨਾ ਸਾਰਾ ਖਲਾਰਾ ਵਗੈਰਾ ਸਮੇਟ ਲਈਏ। ਮੇਰੇ ਨਾ ਜਿੱਦਾਂ ਸਰਵਾਈਕਲ ਆ ਤੇ ਆਹ ਬੋਟਲ ਨਾ ਮੇਰੇ ਉਹ ਲੱਭਣ ਨਹੀਂ ਡਿਆ, ਜਿਹੜਾ ਜਿਹ 'ਚ ਹੌਟ ਵਾਟਰ ਪਾ ਲਈਦਾ ਨਾ ਬੋਟਲ, ਉਹ ਵੀ ਸ਼ਾਇਦ ਮੇਰੇ ਕੋਲ ਹੈਗਾ ਵਾ ਬੈਗ ਜਿਹਾ, ਵਾਟਰ ਬੈਗ, ਉਹ ਲੱਭਾ ਨਹੀਂ ਤੇ ਉਹਦੇ ਕਰਕੇ ਫਿਰ ਆਹ ਇਹ 'ਚ ਪਾਣੀ ਪਾਉਣਾ ਪਿਆ ਗਰਮ ਕਰਕੇ। ਇਹ ਵੀ ਰੱਖ ਲਓ ਬਾਹਰ, ਰਾਤ ਨੂੰ ਲੋੜ ਪਊ ਤੇ ਲੈ ਲਾਂਗੇ। ਆਹ ਸਟੋਰ 'ਚ ਰੱਖ ਆਓ।
ਝਾੜੂ ਫੜੀ ਆਇਓ। ਤੇ ਮੈਂ ਨਾ ਇੱਕ ਵਾਰ ਜਿਹੜਾ ਵਾ ਖਲਾਰਾ ਉਹ ਆਪਣਾ ਰੂਮ ਚੋਂ ਇਹ ਮੈਂ ਸਾਂਭ ਲੈਣਾ ਵਾ ਵੀ ਜਿੱਦਾਂ ਨਾ ਮਾਈਂਡ ਰਿਲੈਕਸ ਜਿਹਾ ਹੋ ਜਾਊਗਾ। ਮੈਂ ਬੋਰ ਹੋ ਗਈ ਆ ਖਲਾਰਾ ਜਿਹਾ ਵੇਖ ਕੇ ਨਾ। ਅੱਜ ਇਦਾਂ ਹੀ ਬੈੱਡ ਮੈਸ ਰਿਹਾ ਪੂਰਾ ਇਹ ਚ, ਕਿਉਂਕਿ ਸਾਰਾ ਸਮਾਨ ਪਿਆ ਸੀ। ਤੇ ਇੱਥੇ ਚਾਰਜ ਇੱਥੇ ਲਾ ਦਿੰਦੀ ਆ। ਆਹ ਵੇਖੋ, ਟਾਕੀਆਂ ਟੁਕੀਆਂ, ਸਾਰਾ ਸਬੂਤ ਹੈ ਉਹ ਸੂਟ ਤੇ ਜਿਹੜਾ ਇਹਨੇ ਪਾਇਆ ਵਾ। ਮੈਡਮ ਨੇ ਪਾ ਵੀ ਲਿਆ, ਪ੍ਰੈਸ ਵੀ ਨਹੀਂ ਕੀਤਾ। ਉਹਨੇ ਚਾਹ ਚ ਹੀ ਪਾ ਲਿਆ, ਪਾ ਕੇ ਮੈਨੂੰ ਵਿਖਾਉਣ ਡਈ, ਪਿਆ ਰਹਿਣ ਤਾ। ਚੱਲ ਆਪੇ ਹੁਣ, ਕਿਉਂਕਿ ਉਹ ਸੂਟ ਨੂੰ ਨਾ ਮੈਂ ਤਰਪਾਈ ਵਾਲੀਆਂ ਸੀਣਾਂ ਨਹੀਂ ਮਾਰੀਆਂ, ਸਿੰਪਲ ਸੀਣਾਂ ਏਦਾਂ ਹੀ ਮੈਂ ਮਾਰਤੀਆਂ ਵਾ। ਘਰ ਪਾਉਣ ਵਾਲਾ ਸੀ, ਤਰਪਾਈ ਦਾ ਤਾਂ ਕੋਈ ਕੰਮ ਹੈ ਨਹੀਂ ਆ। ਘਰ ਪਾਉਣ ਵਾਲੇ ਸੂਟ ਜਿਹੜੇ ਹੁੰਦੇ, ਮੈਂ ਉਹਨਾਂ ਨੂੰ ਘੱਟ ਹੀ ਤਰਪਾਈਆਂ ਕਰਦੀ ਹੁੰਦੀ ਆ, ਸੀਣਾਂ ਹੀ ਮਾਰ ਲਈਦੀਆਂ ਵਾ। ਇੱਕ ਵਾਰ ਮੈਂ ਚੁੱਕ ਦਿੰਦੀ ਸਾਰਾ ਆਪਣਾ ਖਲਾਰਾ। ਤੇ ਆਹ ਕਰਮਜੀਤ ਦਾ ਨਾਪ ਲਿਖਿਆ ਹੈ ਕਾਪੀ ਤੇ, ਇਹ ਉਹ ਕਾਪੀ ਆ। ਤੇ ਇਹਦੀ ਕਾਪੀ ਦੀ ਹੁਣ ਜ਼ਰੂਰਤ ਨਹੀਂ, ਹੁਣ ਮੈਂ ਆਪਣਾ ਕੱਟਣਾ ਵਾ। ਹੁਣ ਮੈਂ ਨਾਲੇ ਕਰਮਜੀਤ ਦਾ ਜਿਹੜਾ ਨਾਪ ਵਾ ਨਾ, ਉਹ ਵੀ ਮੈਂ ਰੱਟ ਲਿਆ ਵਾ। ਜਿਹੜਾ ਮੇਰੇ ਆਪਣਾ ਨਾਪ ਵਾ ਨਾ, ਉਹ ਮੈਂ ਕਦੀ ਨਾਪ ਲਿਆ ਹੀ ਨਹੀਂ ਆਪਣੇ ਸੂਟਾਂ ਦਾ, ਕਿਉਂਕਿ ਮੈਨੂੰ ਆਪਣੇ ਨਾਪ ਦਾ ਪਤਾ ਵਾ। ਕਰਮਜੀਤ ਦਾ ਤੇਰੇ ਸੂਟ ਚੋਂ ਕੱਪੜਾ ਬਚ ਗਿਆ। ਕਰਮਜੀਤ ਦੇ ਸੂਟ ਚੋਂ ਵੀ ਬਚ ਗਿਆ ਵਾ ਥੋੜਾ ਜਿਹਾ ਕੱਪੜਾ, ਅੱਧਾ ਕੁ ਮੀਟਰ। ਤੇ ਕਰਮਜੀਤ ਦੀ ਕਿਉਂਕਿ ਹਾਈਟ ਵੀ ਘੱਟ ਆ, ਤੇ ਇਹਦੇ ਮਸਾਂ 4, 4.25 ਚ ਹੀ ਸੂਟ ਬਣ ਜਾਂਦਾ ਵਾ। ਬਹੁਤ ਵਧੀਆ, ਉਹ ਚੋਂ ਵੀ ਕੱਪੜਾ ਬਚ ਜਾਂਦਾ। ਤੇ ਮੈਂ ਲੈਨੀ ਆ 5.5 ਜੇ ਮੈਂ ਥਾਨ ਚੋਂ ਲਵਾਂ, ਕਿਉਂਕਿ ਮੇਰੀਆਂ ਜਿਹੜੀਆਂ ਸ਼ਰਟਾਂ ਹੁੰਦੀਆਂ ਵਾ, ਉਹ ਹੁੰਦੀਆਂ ਵਾ 49 ਇੰਚ। ਤੇ ਸ਼ਰਟਾਂ ਮੈਂ ਪਾਉਂਦੀ ਆ ਲੌਂਗ, ਤੇ ਨਾਲੇ ਮੈਂ ਜ਼ਿਆਦਾਤਰ ਏ ਸ਼ੇਪ ਹੀ ਪਾਉਂਦੀ ਆ। ਸਮਾਨ ਚੁੱਕ ਲੈਨੀ ਮੈਂ, ਇਹੋ ਜਿਹਾ ਨਾ ਮੈਸ ਜਿਹਾ ਨਾ ਮੈਨੂੰ ਪਸੰਦ ਨਹੀਂਗਾ ਬਿਲਕੁਲ ਵੀ। ਮੈਨੂੰ ਹੁੰਦਾ ਐ ਕਲੀਨ ਹੋਵੇ। ਮੈਂ ਨਾ ਮਸ਼ੀਨ ਤਾਂ ਨਹੀਂ ਚੁੱਕਣ ਡਈ ਕਿ ਮੇਰਾ ਪਤਾ ਨਹੀਂ ਆ ਕਦੋਂ ਮੇਰਾ ਮਨ ਕਰ ਆਵੇ ਵੀ ਮੈਂ ਦੂਜਾ ਸੂਟ ਵੀ ਸੀ ਲਾਂ। ਤੇ ਆਹ ਮੇਰੇ ਸੂਟ ਆ ਜਿਹੜੇ ਮੈਂ ਇਹ ਵੀ ਸਟਿਚ ਕਰ ਲੈਣੇ ਆ। ਆਹ ਮੈਂ ਹੁਣ ਕਟਿੰਗ ਇਹਦੀ ਕਰਨੀ ਆ, ਉਸ ਤੋਂ ਬਾਅਦ ਮੈਂ ਕਰਨੀ ਆ ਇਹ। ਐਤਕੀਂ ਮੈਂ ਲਏ ਆ ਛੋਟੇ ਛੋਟੇ ਪ੍ਰਿੰਟ ਵਾਲੇ ਤੇ ਬਿਲਕੁਲ ਨਾ ਲਾਈਟ ਸ਼ੇਡਾਂ ਲਈਆਂ ਵਾ। ਦੱਸਿਓ ਕਮੈਂਟ ਕਰਕੇ ਤੁਹਾਨੂੰ ਇਹ ਸੂਟ ਮੇਰੇ ਕਿੱਦਾਂ ਲੱਗੇ। ਇਹ ਮੈਂ ਤੁਹਾਨੂੰ ਪਾ ਕੇ ਵਿਖਾਊਂਗੀ ਵੀ ਇਹ ਕਿੱਦਾਂ ਦਾ ਲੱਗਦਾ ਸੂਟ। ਤੇ ਆਹ ਵੀ, ਕਿਉਂਕਿ ਆਪਾਂ ਜਾਣਾ ਵਾ ਕਿਤੇ, ਇਹਨਾਂ ਨੂੰ ਆਪਾਂ ਡਿਜ਼ਾਈਨਰ ਬਣਾਉਣੇ ਆ ਸੂਟ, ਇਹ ਨਹੀਂ ਹੈ ਕਿ ਮੈਂ ਸਿੰਪਲ ਬਣਾਉਣੇ ਆ। ਕੁਛ ਨਾ ਕੁਛ ਇਹਨਾਂ ਤੇ ਹਲਕਾ ਮੁਲਕਾ ਡਿਜ਼ਾਈਨ ਕਰ ਲੂੰਗੀ ਮੈਂ। ਤੇ ਜਿਹੜਾ ਮੈਂ ਸੂਟ ਡਿਜ਼ਾਈਨ ਕੀਤਾ, ਉਹ ਵਿਖਾਉਣੀ ਤੁਹਾਨੂੰ। ਆਹ ਵਾਲਾ ਜਿਹੜਾ ਸੂਟ ਆ, ਆਹ ਜਿਹੜਾ ਸੂਟ ਹੈ, ਇਹ ਮੈਂ ਰਾਤ ਬਣਾ ਕੇ ਸੁੱਤੀ ਸੀ। ਤੇ ਆਹ ਹੈ ਇਹਦੀ ਬਾਟਮ। ਇਹਦੇ ਪੌਂਚਿਆਂ ਤੇ ਏਦਾਂ ਕਰਕੇ ਨਾ, ਏਦਾਂ ਕਰਕੇ ਇਹਦੇ ਪੌਂਚਿਆਂ ਤੇ ਡਿਜ਼ਾਈਨ ਆਉਣ ਡਿਆ। ਏਦਾਂ ਕਰਕੇ ਨਾ ਪੌਂਚਿਆਂ ਤੇ ਮੈਂ ਡਿਜ਼ਾਈਨ ਬਣਾ ਲਿਆ। ਵੈਸੇ ਇਹ ਪ੍ਰਿੰਟ ਸੂਟ ਆ ਤੇ ਏਦਾਂ ਕਰਕੇ ਨਾ ਇਹਦੀਆਂ ਆਹ ਵਾਲੀਆਂ ਅਲਿਫ ਲੈਲਾ ਬਾਜੂ ਬਣਾਈਆਂ ਵਾ, ਬੋਟ ਨੈਕ ਬਣਾਇਆ ਤੇ ਨੈਕ ਤੇ ਨਾ ਮੈਂ ਏਦਾਂ ਹੀ ਛੋਟਾ ਜਿਹਾ ਲਾਤਾ ਵਾ ਬਣਾ ਕੇ, ਡਿਜ਼ਾਈਨ ਬਣਾ ਕੇ। ਤੇ ਇੱਥੇ ਆਹ ਜਿਹੜਾ ਵਾ ਡਿਜ਼ਾਈਨ, ਉਹ ਵੀ ਮੈਂ ਆਪ ਬਣਾਇਆ ਵਾ, ਕਿਉਂਕਿ ਪ੍ਰਿੰਟ ਸੂਟ ਸੀ ਤੇ ਥੋੜਾ ਜਿਹਾ ਇਹਦਾ ਵੀ ਜਿਹੜਾ ਗੈਟਅਪ ਚੇਂਜ ਹੋ ਜੇ ਸੂਟ ਦਾ ਤੇ ਥੋੜਾ ਪਿਆਰਾ ਲੱਗਣ ਲੱਗ ਜੇ, ਇਸ ਕਰਕੇ ਮੈਂ ਹਲਕਾ ਜਿਹਾ ਡਿਜ਼ਾਈਨ ਕੀਤਾ ਵਾ। ਇਹਦੇ ਨਾਲ ਦਾ ਹੀ ਮੈਂ ਸੇਮ ਕਰਮਜੀਤ ਨੂੰ ਬਣਾ ਕੇ ਦਿੱਤਾ। ਕਰਮਜੀਤ ਲਿਆਈਂ। ਇਹਦੇ ਨਾਲ ਦਾ ਨਾ ਸੇਮ ਕਰਮਜੀਤ ਨੂੰ ਬਣਾ ਕੇ ਦਿੱਤਾ ਵਾ, ਪਰ ਨਾ ਉਹਦਾ ਡਿਜ਼ਾਈਨ ਅਲੱਗ ਤੋਂ ਬਣਾਇਆ ਵਾ। ਉਹ ਮੈਂ ਤੁਹਾਨੂੰ ਡਿਜ਼ਾਈਨ ਵਿਖਾਉਣੀ ਆ ਸੂਟ ਦਾ, ਵੇਖਿਓ ਤੁਸੀਂ ਕਿੰਨਾ ਪਿਆਰਾ ਬਣਿਆ ਵਾ। ਮੇਰੇ ਹਿਸਾਬ ਨਾਲ ਤੇ ਬਹੁਤ ਪਿਆਰਾ ਬਣਿਆ। ਮੈਨੂੰ ਨਾ ਜਿੱਦਾਂ ਥੋੜਾ ਥੋੜਾ ਕੋਲਡ ਜਿਹਾ ਹੋਣ ਲੱਗ ਗਿਆ। ਏਸੀ ਸਾਡਾ ਚੱਲਣ ਡਿਆ ਵਾ 25 ਤੇ, ਤੇ ਹੁਣੇ ਜਸਟ ਚਲਾਇਆ ਹੀ ਆ, ਇੰਨਾ ਮੌਸਮ ਚੇਂਜ ਹੋ ਗਿਆ ਵਾ ਕਿ ਇਧਰੋਂ ਏਸੀ ਚਲਾਓ, ਇਧਰੋਂ ਠੰਡ ਲੱਗਣ ਲੱਗ ਜਾਂਦੀ ਆ। ਤੇ ਏਦਾਂ ਕਰਕੇ ਨਾ ਮੈਂ ਬਣਾ ਲਿਆ ਵਾ ਸੂਟ ਆਪਣਾ ਹਲਕਾ ਜਿਹਾ ਡਿਜ਼ਾਈਨ ਦੇ ਕੇ, ਤੇ ਬੜਾ ਹੀ ਮੈਨੂੰ ਬੜਾ ਪਿਆਰਾ ਲੱਗਾ ਇਹ ਸੂਟ ਨਾ, ਕਲਰ ਬੜਾ ਸੋਹਣਾ ਇਹਦਾ। ਆ ਮੇਰੀ ਅਲਮੀਰੇ 'ਚ ਰੱਖ ਦੇ, ਹਜੇ ਪ੍ਰੈਸ ਹੋਣ ਵਾਲੇ ਆ ਇਹ ਸੂਟ। ਤੇ ਕਰਮਜੀਤ ਦਾ ਵੇਖੋ ਸੇਮ ਬਣਾਇਆ ਵਾ, ਇਹਨੇ ਇੱਕ ਵਾਰ ਪਾ ਲਿਆ ਵਾ, ਮੈਂ ਤੇ ਚਲੋ ਹਜੇ ਨਹੀਂ ਪਾਇਆ। ਆ ਵੇਖੋ, ਇਹਦੇ ਨਾ ਮੈਂ ਏਦਾਂ ਕਰਕੇ ਏਦਾਂ ਬਟਰਫਲਾਈ ਡਿਜ਼ਾਈਨ ਬਣਾਤਾ ਸੀ। ਇਹਦੀਆਂ ਵੀ ਮੈਂ ਜਿਹੜੀਆਂ ਸਲੀਵ ਆ ਏਦਾਂ ਬਣਾਈਆਂ ਵਾ ਤੇ ਇਹਦਾ ਵੀ ਬੋਟ ਨੈਕ ਬਣਾਇਆ ਵਾ ਏਦਾਂ ਦਾ, ਬੜਾ ਪਿਆਰਾ ਜਿਹਾ ਕਿਊਟ ਜਿਹਾ ਡਿਜ਼ਾਈਨ ਬਣਿਆ ਵਾ, ਬੜਾ ਹੀ ਸੋਹਣਾ। ਤੇ ਇਹਦੀ ਜਿਹੜੀ ਬਾਟਮ ਆ ਉਹ ਹੈਗੀ ਆ ਪਾਕਿਸਤਾਨੀ ਬਾਟਮ ਬਣਾਈ ਆ, ਪਾਕਿਸਤਾਨੀ ਬਾਟਮ ਬਣਾਈ ਆ, ਬਿਲਕੁਲ ਸਿੰਪਲ, ਕੁਛ ਨਹੀਂ ਲਾਇਆ ਮੈਂ ਬਾਟਮ ਦੇ ਉੱਤੇ। ਇਹਦਾ ਸੂਟ ਵੀ ਪ੍ਰੈਸ ਕਰਨ ਵਾਲਾ ਵਾ। ਇਹ ਹੁਣ ਰਾਤ ਨੂੰ ਤੂੰ ਪ੍ਰੈਸ ਲਾਈਂ ਹੈ ਨਾ? ਰਾਤ ਨੂੰ ਲਾਊਗੀ ਕਰਮਜੀਤ ਪ੍ਰੈਸ ਤੇ ਮੈਂ ਸੀਣੇ ਆ ਸੂਟ। ਤੇ ਕੱਪੜੇ ਜਿਹੜੇ ਨਾ ਸਾਡੇ 2 ਦਿਨ ਹੋ ਗਏ ਆ, ਘਰ ਪਾਉਣ ਵਾਲਾ ਕੋਈ ਕੱਪੜਾ ਨਹੀਂ ਪ੍ਰੈਸ ਹੋਇਆ ਤੇ ਜਿਹੜੇ ਪ੍ਰੈਸ ਹੋਏ ਉਹ ਪਈ ਜਾਣ ਡੇ ਆ। ਤੇ ਹਾਂ, ਤੁਹਾਨੂੰ ਵਿਖਾ ਹੀ ਦਿੱਤੇ ਸੂਟ, ਇਹਨਾਂ ਦੀ ਕਟਿੰਗ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਰਾਤ ਨੂੰ। ਹੁਣ ਮਤਲਬ ਅੱਜ ਹੀ, ਅੱਜ ਹੈਗਾ ਵਾ ਸ਼ੁੱਕਰਵਾਰ, ਅੱਜ ਸ਼ੁੱਕਰਵਾਰ ਦੀ ਸ਼ਾਮ 6:30 ਵਜੇ ਦੀ ਵੀਡੀਓ ਮੈਂ ਸ਼ੂਟ ਕਰਨੀ ਸ਼ੁਰੂ ਕੀਤੀ ਆ ਤੇ ਇਹ 6:30 ਵਜੇ ਦੀ ਵੀਡੀਓ ਆ ਜਿਹੜੀ, ਇਹ ਮੇਰੀ ਆਉਣੀ ਆ ਸੰਡੇ ਨੂੰ। ਇਹ ਮੇਰਾ ਜਿਹੜੀ ਵੀਡੀਓ ਆ ਸੰਡੇ ਨੂੰ ਆਉਣੀ ਆ। ਉਹਦਾ ਰੀਜ਼ਨ ਇਹ ਆ ਕਿ ਮੇਰੇ ਕੋਲ ਇੱਕ ਆਲਰੇਡੀ ਵਲੌਗ ਪਿਆ ਵਾ, ਮੈਂ ਉਹ ਪਾਉਣਾ ਵਾ ਪਹਿਲਾਂ, ਉਸ ਤੋਂ ਬਾਅਦ ਇਹ ਸੰਡੇ ਨੂੰ ਮੈਂ ਜਿਹੜੀ ਆ ਵੀਡੀਓ ਅਪਲੋਡ ਕਰ ਦੂੰਗੀ। ਚਲੋ ਜੀ, ਇੰਨਾ ਕੁਝ ਵਿਖਾਤਾ ਵਾ, ਹੁਣ ਮੈਂ ਵਿਖਾਉਂਗੀ ਡਾਇਰੈਕਟ ਇਹਨਾਂ ਦੀ ਕਟਿੰਗ। ਚਲੋ ਜੀ, ਮੈਂ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਲਓ ਜੀ, ਇੱਥੇ ਹੋ ਗਿਆ 8:30 ਦਾ ਟਾਈਮ ਹੋ ਗਿਆ ਵਾ ਤੇ ਦਿਲਸ਼ੇਰ ਖਾਣ ਲੱਗ ਗਿਆ ਵਾ ਰੋਟੀ ਤੇ ਮੈਂ ਖਾ ਲਈ ਪਹਿਲੋਂ ਹੀ। ਤੇ ਇਹ ਮੈਂ ਹੁਣ ਸੂਟ ਆਪਣਾ ਜਿਹੜਾ ਵਾ ਉਹ ਕਟਿੰਗ ਕਰ ਲੂੰਗੀ। ਇੱਥੇ ਮੈਂ ਸ਼ਰਟ ਦਾ ਪੀਸ ਜਿਹੜਾ ਵਾ ਉਹ ਲਾਹ ਲਿਆ ਵਾ ਪਹਿਲੋਂ ਤੇ ਸ਼ਰਟ ਦਾ ਪੀਸ ਲਾਹ ਕੇ ਤੇ ਉਹਨੂੰ ਮੈਂ ਮਤਲਬ ਸਹੀ ਕਰਕੇ ਤੇ ਪਹਿਲੋਂ ਰੱਖ ਲੂੰਗੀ, ਫਿਰ ਬਾਅਦ ਵਿੱਚ ਇਹਨੂੰ ਲਾ ਲੂੰਗੀ ਮੈਂ ਨਿਸ਼ਾਨੀਆਂ। ਤੇ ਦਿਲਸ਼ੇਰ ਰੋਟੀ ਖਾਣ ਡਿਆ ਵਾ, ਮੈਂ ਵੀ ਰੋਟੀ ਖਾ ਲਈ ਆ ਤੇ ਕਰਮਜੀਤ ਨੇ ਵੀ ਖਾ ਲਈ ਤੇ ਦੂਜੀਆਂ ਕੁੜੀਆਂ ਨੇ ਵੀ ਖਾ ਲਈ ਆ। ਪ੍ਰਭ ਨੇ ਤੇ ਸੁਖਮਨ ਨੇ, ਉਹਨਾਂ ਦੋਵਾਂ ਜਣੀਆਂ ਉਹਨਾਂ ਵੀ ਖਾ ਲਈ ਰੋਟੀ। ਤੇ ਮੈਂ ਲੱਗ ਗਈ ਇੱਥੇ ਆਪਣੇ ਸੂਟ ਦੀ ਕਟਿੰਗ ਕਰਨ। ਮੈਂ ਕਿਹਾ ਚਲੋ ਕਟਿੰਗ ਕਰਦੀ ਹਾਂ ਤੇ ਨਾਲੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਤੇ ਮੇਰੇ ਕੋਲ ਫੁੱਲ ਮਤਲਬ ਸੂਟ ਦੀ ਨਹੀਂ ਮੈਂ ਕਟਿੰਗ ਤੁਹਾਡੇ ਨਾਲ ਸ਼ੇਅਰ ਕਰ ਸਕਦੀ, ਕਿਉਂਕਿ ਵਲੋਗ ਜਿਹੜਾ ਫਿਰ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ ਵਾ। ਤੇ ਜਿਹੜਾ ਵਾ ਨਾ ਇਹ ਸੂਟ ਆ, ਇਹ ਹੈਗਾ ਕੈਮਰਿਕ ਕਾਟਨ ਤੇ ਬੜਾ ਪਿਆਰਾ, ਬਹੁਤ ਜ਼ਿਆਦਾ ਸੋਫਟ ਆ ਇਹ ਕੱਪੜਾ ਤੇ ਛੋਟਾ ਛੋਟਾ ਪ੍ਰਿੰਟ ਆ ਤੇ ਬਿਲਕੁਲ ਲਾਈਟ ਜਿਹਾ ਕਲਰ ਆ। ਇਹ ਬਹੁਤ ਛੋਟਾ ਜਿਹਾ ਪ੍ਰਿੰਟ ਵਾ, ਜਿੱਦਾਂ ਬਜ਼ੁਰਗਾਂ ਦੇ ਹੁੰਦੇ ਆ ਸੂਟ, ਤੇ ਗਰਲਿਸ਼ ਪ੍ਰਿੰਟ ਆ, ਬਹੁਤ ਸੋਹਣਾ, ਬਹੁਤ ਪਿਆਰਾ ਵਾ ਕਲਰ, ਮੈਨੂੰ ਬਹੁਤ ਪਿਆਰਾ ਲੱਗਾ ਸੀ। ਤੇ ਇਹਨੂੰ ਮੈਂ ਨਾ ਡਿਜ਼ਾਈਨ ਕਰਕੇ ਤੇ ਇੱਕਦਮ ਗਰਲਿਸ਼ ਲੁੱਕ ਦੇ ਦੇਣੀ ਆ। ਇੱਦਾਂ ਵੀ ਮੈਂ ਪਹਿਲੋਂ, ਇਹ ਬਰ ਸਰ ਦਾ ਹੀ ਬਣ ਗਿਆ, ਕਿਉਂਕਿ ਇਹ ਵੱਡੇ ਬਰ ਦਾ ਕੱਪੜਾ, ਵੱਡੇ ਬਰ ਦਾ ਸੀ ਤੇ ਬਰ ਸਰ ਦਾ ਹੀ ਬਣ ਗਿਆ ਸੂਟ। ਤੇ ਇੱਦਾਂ ਕਰਕੇ ਨਾ ਮੈਂ ਪਹਿਲੋਂ ਜਦੋਂ ਮੈਂ ਸ਼ਰਟਾਂ ਲਾਉਂਦੀ ਹਾਂ ਦੋਵੇਂ ਪੀਸ ਅਗਲਾ ਪਿਛਲਾ, ਤਾਂ ਉਦੋਂ ਮੈਂ ਨਾ ਇੱਦਾਂ ਤਹਿਆਂ ਪਹਿਲੋਂ ਬਣਾ ਕੇ ਰੱਖ ਲੈਂਦੀ ਹਾਂ, ਉੱਤੇ ਇੱਕ ਦੂਜੇ ਦੇ ਰੱਖ ਲਈਦਾ ਵਾ ਤਹਿ। ਤੇ ਇੱਕ ਤੇ ਇਹਦੇ ਨਾਲ ਕਿ ਕਾਣੋ ਵਗੈਰਾ ਕੁਛ ਨਹੀਂ ਰਹਿੰਦਾ ਤੇ ਇੱਕ ਕਟਿੰਗ ਜਿਹੜੀ ਆ ਬਿਲਕੁਲ ਸੇਮ ਟੂ ਸੇਮ ਮੋਢਿਆਂ ਵਗੈਰਾ ਗਲ ਦੀ ਇੱਕੋ ਜਿਹੀ ਹੁੰਦੀ ਹੈ ਨਾ। ਮੈਂ ਬੋਟ ਗਲਾ ਬਣਾਉਣਾ ਵਾ, ਪਰ ਮੈਂ ਗਲਾ ਜਿਹੜਾ ਵਾ ਰੇਪ ਪੱਟੀ ਲਾ ਕੇ ਬਣਾਉਣਾ ਵਾ। ਇਹ ਮਤਲਬ ਬੁਕਰਮ ਨਹੀਂ ਇਹਨੂੰ ਲਾਉਣੀ, ਕਿਉਂਕਿ ਇਹ ਜਿਹੜਾ ਕੱਪੜਾ ਬਹੁਤ ਜ਼ਿਆਦਾ ਹੀ ਹੌਲਾ ਵਾ, ਸੋਫਟ ਆ। ਤੇ ਮੈਂ ਨਾ ਜਿੰਨੇ ਵੀ ਹੁਣ ਸੂਟ ਸੀਤੇ ਆ, ਤਿੰਨ ਚਾਰ ਸੂਟ ਮੈਂ ਸੀ ਲਏ ਆ, ਤੇ ਮੈਂ ਸਾਰਿਆਂ ਦੇ ਗਲੇ ਜਿਹੜੇ ਨਾ ਉਹ ਮੈਂ ਬੋਟ ਗਲੇ ਬਣਾਏ ਆ ਤੇ ਨਾਲੇ ਮੈਂ ਰੇਪ ਪੱਟੀ ਲਾ ਕੇ ਬਣਾ ਲਏ ਆ, ਕਿਉਂਕਿ ਇਹ ਹੌਲੇ ਹੌਲੇ ਕੱਪੜੇ ਆ ਤੇ ਇਹਨੂੰ ਇੱਡਾ ਬੁਕਰਮ ਲਾਉਣ ਦੀ ਲੋੜ ਹੀ ਨਹੀਂ ਪਈ। ਇੱਥੇ ਮੈਂ ਨਾ ਤੀਰਾ ਰੱਖ ਲੈਂਦੀ ਹੁੰਦੀ ਆਪਣਾ 6.5 ਤੀਰਾ ਰੱਖਦੀ ਹਾਂ ਤੇ ਇੱਥੇ ਨਾ ਮੈਂ ਹਲਕਾ ਜਿਹਾ ਅੰਦਰ ਨੂੰ ਸ਼ੇਪ ਦੇ ਦਿੰਦੀ ਹੁੰਦੀ, ਜਿਹਦੇ ਨਾਲ ਮੋਢੇ ਵਗੈਰਾ ਨਾ ਡਿੱਗਣ ਨਾ। ਤੇ ਇੱਥੇ ਪਹਿਲੋਂ ਮੈਂ ਵੇਖੋ ਇੰਨੀ ਕੁ ਅੱਧਾ ਇੰਚ ਦੀ ਨਾ ਸ਼ੇਪ ਪਹਿਲੋਂ ਹੀ ਦੇ ਲਈ ਆ। ਤੇ ਇੱਥੇ ਮੈਂ ਰੱਖਦੀ ਹਾਂ ਮੋਢਾ ਆਪਣਾ 7 ਤੇ 7 ਦੀ ਤੇ 21 ਦੀ ਇੱਥੇ ਮੈਂ ਰੱਖਦੀ ਹਾਂ ਛਾਤੀ, 21 ਦਾ ਨਿਸ਼ਾਨ ਲਾ ਲਈਦਾ ਵਾ। ਇੱਥੇ 6.5 ਦਾ ਮੈਂ ਨਿਸ਼ਾਨ ਲਾ ਲੂੰਗੀ, ਇੱਕ ਲਾ ਲਿਆ ਵਾ 6 ਦਾ, ਇੱਕ 6.5 ਦਾ। ਇੱਥੇ ਲਾ ਲੂੰਗੀ ਮੈਂ 21 ਦੀ ਆ ਤੇ 21 ਦਾ ਅੱਧ ਹੁੰਦਾ ਵਾ 10.5।
ਤੇ 10.5 ਦੀ ਮੈਂ ਲਾ ਕੇ ਤੇ ਇੱਥੇ ਬਾਹਰ ਦੀ ਤੇ 1 ਇੰਚ ਮੈਂ ਅੰਦਰ ਨੂੰ ਕਰਕੇ ਤੇ ਅਗਲੀ ਜਿਹੜੀ ਕਟਿੰਗ ਆ ਉਹ ਵੀ ਦੇ ਲੂੰਗੀ। ਤੇ ਇੱਥੇ ਮੈਂ ਰੱਖਦੀ ਹਾਂ 12.5 ਤੇ ਪਲੇਟ, 12.5 ਮੈਂ ਉੱਤੋਂ ਰੱਖਦੀ ਹਾਂ ਤੇ 3.5 ਦਾ ਮੈਂ ਗੈਪ ਰੱਖਦੀ ਹਾਂ, ਮਤਲਬ ਕਿ ਟੋਟਲ 7 7 ਦਾ ਗੈਪ ਹੁੰਦਾ ਵਾ। 8 ਦੇ ਮੇਰੇ ਅਗਲੇ ਪਲੇਟ ਹੁੰਦੇ ਆ ਤੇ ਜਿਹੜੇ ਬੈਕ ਸਾਈਡ ਦੇ ਪਲੇਟ ਹੁੰਦੇ ਆ ਉਹ ਮੇਰੇ 9 ਦੇ ਹੁੰਦੇ, ਤੇ 2-2 ਦਾ ਗੈਪ ਰੱਖਦੀ ਹਾਂ ਮੈਂ ਪਲੋਈਆਂ ਦਾ। ਤੇ ਮੈਂ ਕਿਉਂਕਿ ਪਲੋਈਆਂ ਪਾ ਕੇ ਹੀ ਸਟਿਚ ਕਰਦੀ ਹਾਂ, ਮੈਨੂੰ ਨਹੀਂ ਉੱਦਾਂ ਸਿਦਕ ਆਉਂਦਾ। ਇੱਥੇ ਮੈਂ ਰੱਖ ਲੈਂਦੀ ਹਾਂ 15.5 ਦਾ ਤੇ ਇਹ ਮੇਰਾ ਲਮਸ਼ਮ 1.5 ਇੰਚ ਦਾ ਜਿਹੜਾ ਵਾ ਠਾਂ ਨੂੰ ਹੋ ਜਾਂਦਾ ਹੁੰਦਾ, ਇੰਚ 1.5 ਇੰਚ ਦਾ। ਤੇ ਇਹ ਮੈਂ ਲਾਈਨ ਰੱਖਦੀ ਹਾਂ ਆਪਣੀ 17, 17 ਬਿਲਕੁਲ ਠੀਕ ਆਉਂਦੀ ਆ ਮੈਨੂੰ, ਬਿਲਕੁਲ ਵੱਧ ਘੱਟ ਕਰਨ ਦੀ ਲੋੜ ਨਹੀਂ ਪੈਂਦੀ। ਮੈਂ ਨਾ ਮਤਲਬ ਬਾਰਿਸ਼ ਸਰਦਾ ਸੀ ਤੇ ਨਾ ਮੈਂ ਵੇਖਣ ਡਈ ਸੀ ਘੇਰਾ ਏ ਸ਼ੇਪ ਕਿੰਨੀ ਕੁ ਇਹਨੂੰ ਮਤਲਬ ਢਾਲ ਇਹਦੀ ਬਣ ਸਕਦੀ ਆ। ਤੇ ਜਦੋਂ ਮਤਲਬ ਹੈਗਾ ਸੀ ਨਾ ਮੇਰਾ 23 ਇੰਚ ਦੀ ਮੇਰੀ ਹਿੱਪ ਆ ਤੇ 26 ਇੰਚ ਦਾ ਮੇਰਾ ਘੇਰਾ ਬਣ ਜਾਣਾ। ਉੱਪਰੋਂ ਮੈਂ ਰੱਖ ਲਿਆ ਵਾ 4.5 ਦਾ ਗਲਾ ਲੌਂਗ ਤੇ 3.5 ਦੀ ਮੈਂ ਰੱਖੂੰਗੀ ਇਹਦੀ ਚੌੜਾਈ। ਤੇ ਆਹ ਮੈਂ ਕੱਟ ਲਿਆ ਪਿਛਲਾ ਮੋਢਾ, ਆਹ ਮੈਂ ਅਗਲੇ ਮੋਢੇ ਦੀ ਕਟਿੰਗ ਪਾਤੀ 1 ਇੰਚ ਦੀ। ਤੇ ਇੱਥੋਂ ਮੈਂ ਨਾਲ ਹੀ ਜਿਹੜੀ ਗਲੇ ਦੀ ਨਾ, ਉਹ ਗਲੇ ਦੀ ਮੈਂ ਇੱਕੋ ਜਿਹੀ ਜਿਹੜੀ ਆ ਗੁਲਾਈ ਰੱਖ ਦੇਣੀ ਆ। ਤੇ ਚਲੋ ਜੀ, ਆਹ ਮੇਰੀਆਂ ਕਟਿੰਗਾਂ ਪੈ ਗਈਆਂ, ਸਾਰੀਆਂ ਨਿਸ਼ਾਨੀਆਂ ਵਗੈਰਾ ਜਿਹੜੀਆਂ ਉਹ ਲੱਗ ਗਈਆਂ ਵਾ। ਬਸ ਇਹਦੀ ਮੈਂ ਬਾਹਾਂ ਕੱਟਣੀਆਂ ਵਾ ਤੇ ਰੇਪ ਪੱਟੀ ਗਲ ਨੂੰ ਲਾ ਦੇਣੀ ਆ ਤੇ ਡਿਜ਼ਾਈਨ ਕਰ ਦੇਣਾ ਵਾ ਸਿੰਪਲ ਜਿਹਾ। ਇੱਦਾਂ ਮੈਂ ਸਾਰੇ ਜਿਹੜੇ ਆ ਅਗਲੇ ਪਿਛਲੇ ਨਿਸ਼ਾਨ ਵਾ, ਸਾਰੇ ਨਿਸ਼ਾਨੀਆਂ ਨਾਲ ਪੱਕੇ ਕਰ ਲੈਣੇ ਆ। ਜਿਹੜੇ ਮੇਰੇ ਬੈਕ ਸਾਈਡ ਦੇ ਪਲੇਟ ਹੁੰਦੇ ਆ ਲੌਂਗ ਵਾਲੇ, ਲੌਂਗ ਹੀ ਪੈਂਦੇ ਆ ਬੈਕ ਸਾਈਡ, ਉਹ ਮੇਰੇ 9 ਇੰਚ ਦੇ ਹੁੰਦੇ ਆ ਤੇ ਜਿਹੜੇ ਮੈਂ ਅਗਲੇ ਪਲੇਟ ਪਾਉਂਦੀ ਆ ਉਹ ਮੇਰੇ 8 ਦੇ ਹੁੰਦੇ ਆ। ਤੇ ਪਲੋਈਆਂ ਤਾਂ ਤੁਹਾਨੂੰ ਪਤਾ ਹੀ ਆ ਨਾ, ਜਿਹੜੇ ਸੂਟ ਸੀਂਦੇ ਆ ਕਿ ਪਲੋਈਆਂ ਕਿੰਨੇ ਕਿੰਨੇ ਤੇ ਪੈਂਦੀਆਂ ਵਾ। ਤਾਂ ਬਾਕੀ ਇਹ ਕਿ ਕਟਿੰਗ ਦਾ ਥੋੜ੍ਹਾ ਬਹੁਤਾ ਹਰ ਇੱਕ ਬੰਦੇ ਦਾ ਨਾ ਹੱਥ ਆਪਣਾ ਆਪਣਾ ਹੁੰਦਾ ਵਾ ਤੇ ਕਟਿੰਗ ਸੇਮ ਹੀ ਹੋਈ ਹੁੰਦੀ ਆ, ਬਸ ਇਹ ਆ ਕਿ ਥੋੜ੍ਹਾ ਨਾਪਣ ਦਾ ਫਰਕ ਹੋ ਜਾਂਦਾ ਹੁੰਦਾ ਵਾ। ਚਲੋ ਜੀ, ਮੈਂ ਕਰਦੀ ਵੀਡੀਓ ਦਾ ਇੱਥੇ ਐਂਡ, ਮਿਲਦੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।